Hello ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਤੇ ਇੱਥੇ ਅਸੀਂ ਆਏ ਸੀ ਜੀ ਮੰਦਰ, ਤੇ ਮੰਦਰੋਂ ਅਸੀਂ ਘਰੇ ਜਾ ਰਹੇ ਹਾਂ ਵਾਪਸ। ਤੇ ਆ ਸਾਡੇ ਹੈ ਨਾ ਦਰਵਾਜ਼ਾ, ਦਰਵਾਜ਼ੇ ਤੋਂ ਅਸੀਂ ਸਿੱਧਾ ਜਾ ਰਹੇ ਹਾਂ ਘਰ। ਤੇ ਇਸ ਵੀਡੀਓ ਦੇ ਵਿੱਚ ਹੈ ਨਾ ਤੁਹਾਨੂੰ ਟਾਈਟਲ ਤੋਂ ਪਤਾ ਲੱਗ ਗਿਆ ਹੋਊਗਾ, ਥੰਬਨੇਲ ਤੋਂ ਵੀ ਹੈ ਨਾ ਕੀ ਅਸੀਂ ਸਰਪ੍ਰਾਈਜ਼ ਦੇਣਾ ਚਾਹੁੰਦੇ ਹਾਂ ਤੁਹਾਨੂੰ। ਤੇ ਪਰ ਤੁਸੀਂ ਅੱਗੇ ਵੀਡੀਓ 'ਚ ਦੇਖ ਲਿਓ, ਤੁਹਾਨੂੰ ਅੱਗੇ ਸਾਰੀ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ। ਤੇ ਫੁੱਲ ਵਾਚ ਕਰਿਓ ਵੀਡੀਓ ਨੂੰ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਹੈ ਨਾ। ਤੇ ਬਸ ਜੀ ਅੱਗੇ ਅਸੀਂ ਜਾ ਰਹੇ ਸੀ ਇੱਥੋਂ ਹੈ ਨਾ, ਤੇ ਇਹ ਸਾਡੇ ਘਰ ਹੈ ਇੱਥੇ ਪਿੰਡ ਦੇ, ਤੇ ਬਸ ਇੱਥੋਂ ਦੋ ਕੁ ਗਲੀਆਂ ਛੱਡ ਕੇ ਮੰਦਰ ਆ ਸਾਡਾ। ਤੇ ਮੰਦਰੋਂ ਅਸੀਂ ਆ ਗਏ ਸੀ ਤੇ ਇੱਥੇ ਆ ਗਿਆ ਸੀ ਮੇਰਾ ਭਰਾ ਵੱਡਾ। ਤੇ ਇੱਥੇ ਅਸੀਂ ਖਾ ਰਹੇ ਸੀ ਰੋਟੀ, ਕਿਉਂਕਿ ਅਸੀਂ ਸੁਬਾਹ ਦਾ ਨਾਸ਼ਤਾ ਨਹੀਂ ਕੀਤਾ ਸੀ, ਸਾਨੂੰ ਭੱਜ ਨੱਸ ਵਾਲੀ ਸੀ ਤਾਂ ਕਰਕੇ। ਤੇ ਬਸ ਮੈਂ ਇੱਥੇ ਹੈ ਨਾ ਕੱਪੜੇ ਧੋ ਕੇ ਹਟੀ ਸੀ ਤੇ ਫਿਰ ਅਸੀਂ ਰੋਟੀ ਖਾ ਰਹੇ ਸੀ ਇੱਥੇ, ਤੇ ਮੈਂ ਰੋਟੀ ਬਣਾ ਲਈ ਸੀ ਹੁੰਦੇ ਨੂੰ, ਤੇ ਅਸੀਂ ਇੱਥੇ ਲੱਗ ਗਏ ਸੀ ਫਿਰ ਰੋਟੀ ਪਾਣੀ ਖਾ ਕੇ ਹੈ ਨਾ ਫਿਰ ਪੈਕਿੰਗ ਕਰਨ। ਤੇ ਪੈਕਿੰਗ ਕਰਨ ਅਸੀਂ ਲੱਗ ਗਏ ਸੀ ਤੇ ਮੈਂ ਤੇ ਸੁਨੇਹਾ ਲੱਗੇ ਹੋਏ ਸੀ। ਕੁਛ ਤਾਂ ਅਸੀਂ ਸਮਾਨ ਪਾਤਾ ਸੀ ਟੈਚੀ ਦੇ ਵਿੱਚ, ਕੁਛ ਕੁ ਅਸੀਂ ਲੈ ਕੇ ਆਏ ਸੀ ਸ਼ਹਿਰੋਂ, ਥੋੜ੍ਹਾ ਮੋਟਾ ਰਹਿ ਗਿਆ ਸੀ ਤੇ ਫਿਰ ਅਸੀਂ ਉਹ ਲੈ ਕੇ ਆਏ ਹਾਂ ਤੇ ਉਹ ਪਾਉਂਦੇ ਸੀ ਹੈ ਨਾ, ਕਿੱਟ ਦੇ ਵਿੱਚ ਪਾਇਆ, ਕੁਛ ਅਸੀਂ ਬੈਗ ਦੇ ਵਿੱਚ ਪਾਇਆ ਤੇ ਹੈ ਨਾ ਤਾਂ ਕਰਕੇ। ਤੇ ਮੈਂ ਇਹਦੇ ਨਾਲ ਗੱਲਾਂ ਕਰੀ ਜਾਂਦੀ ਸੁਨੇਹਾ ਨਾਲ, ਮੈਂ ਕਿਹਾ ਵੀ ਆਪਾਂ ਐਂ ਕਰਕੇ ਪਾ ਦਿੰਦੇ ਹਾਂ, ਇੱਦਾਂ ਪਾ ਦਿੰਦੇ ਹਾਂ, ਤੇ ਇਹ ਮੈਨੂੰ ਦੱਸੀ ਜਾਂਦੀ ਸੀ ਵੀ ਐਂ ਪਾ ਦਾਂਗੇ। ਤੇ ਬਸ ਫਿਰ ਹੈ ਨਾ ਇੱਥੇ ਰਿਸ਼ੂ ਦਾ ਡੈਡੀ ਵਾਲ ਕਟਾਉਂਦਾ ਸੀ, ਤੇ ਇਹ ਤਾਏ ਦਾ ਘਰ ਆ ਤੇ ਤਾਏ ਦਾ ਮੁੰਡਾ ਹੈ ਨਾ ਕੰਮ ਸਿੱਖਿਆ ਹੋਇਆ ਸਲੂਨ ਦੇ ਵਿੱਚ, ਤੇ ਇਹ ਹੈ ਨਾ ਫਿਰ ਇੱਥੇ ਵਾਲ ਕਟਾਉਣ ਲੱਗ ਗਏ ਸੀ। ਤੇ ਮੈਂ ਕਿਹਾ ਚੱਲ ਠੀਕ ਹੈ। ਤੇ ਫਿਰ ਇਹ ਬਸ ਵਾਲ ਕਟਾ ਕੇ ਤੇ ਫਿਰ ਆਪਦਾ ਹੈ ਨਾ ਨਹਾਉਣ ਧੋਣਗੇ, ਤੇ ਮੈਂ ਉਹਨੇ ਹੈ ਨਾ ਆਪਦਾ ਕੰਮ ਕਾਰ ਕਰੀ ਜਾਂਦੀ ਸੀ, ਅਸੀਂ ਪੈਕਿੰਗ ਕਰਤੀ ਸੀ ਮੈਂ ਤੇ ਸੁਨੇਹਾ ਨੇ ਰਲ ਕੇ ਤੇ ਰਿਸ਼ੂ ਨੇ, ਸਾਰਿਆਂ ਨੇ ਅਸੀਂ ਹੈ ਨਾ ਜਿਹੜੀ ਜਿਵੇਂ ਚੀਜ਼ ਸਮਝ ਆਈ ਸਾਨੂੰ, ਜਿਹੜੀ ਜਿਹੜੀ ਚੀਜ਼ ਯਾਦ ਆਈ, ਅਸੀਂ ਸਾਰੀ ਪੈਕਿੰਗ ਕਰਤੀ। ਤੇ ਬਸ ਹੈ ਨਾ ਇੱਥੇ ਬਸ ਇਹਨਾਂ ਨੇ ਫਿਰ ਵਾਲ ਕਟਾ ਕੇ ਤੇ ਨਹਾ ਕੇ ਆ ਗਏ ਸੀ। ਫਿਰ ਉਹ ਤੋਂ ਬਾਅਦ ਇਹਨਾਂ ਨੇ ਮਹਿੰਦੀ ਲਾਈ ਤੇ ਇੱਥੇ ਮਿਲਣ ਆਏ ਸੀ ਸਾਨੂੰ ਇਹ ਹੈ ਨਾ ਮੇਰੀ ਜਠਾਣੀ ਹੈ ਤੇ ਉਹ ਕੁੜੀ ਆਈ ਹੋਈ ਸੀ ਜਠਾਣੀ ਦੀ, ਤੇ ਇਹ ਹੈ ਨਾ ਉੱਥੋਂ ਆਏ ਹੋਏ ਸੀ ਕੰਸਾਲੇ ਤੋਂ, ਚੰਡੀਗੜ੍ਹ ਕੋਲੋਂ, ਤੇ ਇਹ ਮਿਲਣ ਆਏ ਸੀ। ਇੱਧਰ ਮੈਂ ਮਹਿੰਦੀ ਲਾਈ ਜਾਂਦੀ ਸੀ, ਕਲਰ ਲਿਆਂਦਾ ਸੀ ਬਲੈਕ, ਤੇ ਉਹ ਮੈਂ ਲਾਈ ਜਾਂਦੀ ਸੀ ਵਾਲਾਂ ਦੇ ਉੱਪਰ। ਤੇ ਬਸ ਫਿਰ ਇੱਥੇ ਹੈ ਨਾ ਹੋ ਗਿਆ ਸੀ ਸ਼ਾਮ ਦਾ ਟਾਈਮ, ਤੇ 5, 5:30 ਹੋ ਗਏ ਸੀ ਸ਼ਾਮ ਦੇ, ਤੇ ਇੱਥੇ ਇਹ ਲੱਗ ਗਏ ਸੀ ਪੂਜਾ ਕਰਨ, ਨਹਾ ਧੋ ਕੇ ਤਿਆਰ ਹੋ ਕੇ, ਤੇ ਇੱਥੇ ਪੂਜਾ ਕਰਨਗੇ, ਜੋਤ ਬੱਤੀ ਲਾਉਣਗੇ ਆਪਦੀ ਮੰਦਰ ਦੇ ਵਿੱਚ। ਤੇ ਬਸ ਮੈਂ ਕਿਹਾ ਚੱਲ ਤੁਸੀਂ ਆਪਦੇ ਹੱਥ ਨਾਲ ਲਾ ਦਿਓ ਜੋਤ ਬੱਤੀ। ਤੇ ਫਿਰ ਅਸੀਂ ਇੱਥੇ ਲੱਗ ਗਏ ਸੀ ਹੈ ਨਾ, ਪ੍ਰਸ਼ਾਦ ਲਿਆਂਦਾ ਸੀ ਲੱਡੂਆਂ ਦਾ, ਤੇ ਲੱਡੂ ਲਿਆਂਦੇ ਸੀ ਅਸੀਂ, ਤੇ ਇੱਥੇ ਹੈ ਨਾ ਅਸੀਂ ਤਿਆਰੀ ਕਰੀ ਜਾਂਦੇ ਸੀ ਬਸ ਇੱਧਰ ਤੇ ਉੱਧਰ ਮੈਂ ਪ੍ਰਸ਼ਾਦ ਲੈ ਕੇ ਖੜ੍ਹੀ ਸੀ। ਇਹਨਾਂ ਨੇ ਜੋਤ ਵਗੈਰਾ ਲਾਤੀ ਸੀ, ਤੇ ਮੈਂ ਕਿਹਾ ਚੱਲ ਜੋਤ ਲਾ ਦੇ ਤੇ ਫਿਰ ਆਪਾਂ ਹੈ ਨਾ ਜੋਤ ਲਾ ਕੇ ਤੇ ਫਿਰ ਆਪਾਂ ਮੱਥਾ ਟੇਕਾਂਗੇ।
ਤੇ ਇੱਥੇ ਜੀ ਘਰੇ ਜੋਤ ਬੱਤੀ ਕਰਕੇ ਤੇ ਫਿਰ ਅਸੀਂ ਆ ਗਏ ਸੀ ਵੱਡ ਵਡੇਰਿਆਂ ਦੇ ਇੱਥੇ। ਇਹ ਸਾਡੇ ਘਰੇ ਹੈ ਨਾ ਸਮਾਧਾਂ ਬਣੀਆਂ ਹੋਈਆਂ ਇੱਕ ਸਾਈਡ 'ਤੇ, ਤੇ ਇੱਥੇ ਫਿਰ ਅਸੀਂ ਆਪਦੀ ਧੂਪ ਬੱਤੀ ਕਰਨ ਲੱਗ ਗਏ ਸੀ। ਤੇ ਇਹ ਹੈ ਨਾ ਇਹਨਾਂ ਦਾ ਬਣ ਗਿਆ ਜੀ ਬਾਹਰਲੇ ਦੇਸ਼ ਦਾ, ਤੇ ਇਹਨਾਂ ਨੇ ਜਾਣਾ ਬਾਹਰਲੇ ਦੇਸ਼, ਆਊਟ ਆਫ ਕੰਟਰੀ। ਤੇ ਇਹ ਅਸੀਂ ਹੈ ਨਾ ਤੁਹਾਨੂੰ ਤਾਂ ਨਹੀਂ ਅਸੀਂ ਦੱਸਿਆ ਸੀ ਪਹਿਲਾਂ, ਕਿਉਂਕਿ ਇਹਨਾਂ ਦਾ ਪਹਿਲਾਂ ਰਿਜੈਕਟ ਹੋ ਗਿਆ ਸੀ ਤਾਂ ਕਰਕੇ, ਤੇ ਹੁਣ ਐਟ ਏ ਟਾਈਮ ਬਣਿਆ। ਤੇ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ ਹੀ ਹੋਊਗਾ ਅਸੀਂ ਕਦੇ ਕਿੱਥੇ ਜਾਂਦੇ ਸੀ, ਕਦੇ ਕਿੱਥੇ ਟਰੈਵਲ 'ਚ, ਤੇ ਤਾਂ ਕਰਕੇ ਹੈ ਨਾ ਸਾਨੂੰ ਭੱਜ ਨੱਸ ਬਹੁਤ ਜ਼ਿਆਦਾ ਸੀ, ਤੇ ਤਾਂ ਅਸੀਂ ਤੁਹਾਨੂੰ ਦੱਸ ਨਹੀਂ ਸਕੇ। ਤੇ ਬਸ ਸਾਨੂੰ ਆਏਂ ਸੀ ਵੀ ਚੱਲ ਆਹ ਚੀਜ਼ ਲਿਆਈਏ, ਇੱਥੇ ਜਾ ਆਈਏ। ਤੇ ਇਹ ਹੈ ਨਾ ਜਾ ਰਹੇ ਆ ਜੀ, ਤੁਸੀਂ ਸੋਚ ਰਹੇ ਹੋਵੋਗੇ ਵੀ ਕਿਹੜੇ ਦੇਸ਼ ਦਾ ਇਹਨਾਂ ਦਾ ਬਣਿਆ, ਤੇ ਦੁਬਈ ਜਾ ਰਹੇ ਆ ਤੇ ਇਲੈਕਟ੍ਰੀਸ਼ਨ ਦੇ ਕੰਮ ਵਿੱਚ ਜਾ ਰਹੇ ਆ। ਇਹ ਕੰਪਨੀ ਦੇ ਥਰੂ ਅਸੀਂ ਵੀਜ਼ਾ ਲਵਾਇਆ ਇਹਨਾਂ ਦਾ। ਤੇ ਬਸ ਅਸੀਂ ਫਿਰ ਇੱਥੇ ਹੈ ਨਾ ਲੱਡੂਆਂ ਦਾ ਭੋਗ ਵਗੈਰਾ ਲਾਈ ਜਾਂਦੇ ਸੀ ਵੱਡ ਵਡੇਰੇ ਦੇ, ਤੇ ਬਸ ਇੱਥੇ ਹੋ ਗਈ ਸੀ ਜੀ ਜਾਣ ਦੀ ਤਿਆਰੀ। ਤੇ ਇੱਧਰ ਆ ਗਈ ਸੀ ਜੀ ਗੱਡੀ, ਤੇ ਗੱਡੀ ਦੇ ਵਿੱਚ ਜਾਣਗੇ ਦਿੱਲੀ ਏਅਰਪੋਰਟ ਤੋਂ ਇਹ ਚੜ੍ਹਾਉਣ ਜਾਣਗੇ ਹੈ ਨਾ। ਤੇ ਫਿਰ ਅਸੀਂ ਪਹਿਲਾਂ ਤਾਂ ਸੋਚਦੇ ਸੀ ਵੀ ਬੱਸ 'ਤੇ ਜਾਂ ਟ੍ਰੇਨ 'ਤੇ ਚਲੇ ਜਾਂਦੇ, ਫਿਰ ਮੈਂ ਕਿਹਾ ਨਹੀਂ ਵੀ ਇਹਨਾਂ ਦੀ ਸੁਬਾਹ ਦੀ 7 ਵਜੇ ਦੀ ਫਲਾਈਟ ਸੀ, ਤਾਂ ਕਰਕੇ 4 ਵਜੇ ਐਂਟਰੀ ਸੀ ਏਅਰਪੋਰਟ 'ਤੇ। ਫਿਰ ਸਾਰੇ ਕਹਿੰਦੇ ਵੀ ਨਹੀਂ ਗੱਡੀ ਠੀਕ ਰਹੂਗੀ, ਤੇ ਇੱਥੇ ਡਰਾਈਵਰ ਆ ਗਏ ਸੀ ਗੱਡੀ ਦੇ, ਤੇ ਫਿਰ ਇਹਨਾਂ ਨੂੰ ਠੰਡਾ ਵਗੈਰਾ ਦਿੱਤਾ, ਤੇ ਇਹਨਾਂ ਨੇ ਹੈ ਨਾ ਚਾਹ ਤੋਂ ਤਾਂ ਨਾ ਕਰਤੀ ਸੀ ਪੀਣ ਤੋਂ। ਤੇ ਫਿਰ ਅਸੀਂ ਇੱਥੇ ਹੈ ਨਾ ਲਾਲ ਕੱਪੜਾ ਬੰਨੀ ਜਾਂਦੇ ਸੀ ਇਹਦੇ ਉੱਪਰ ਅਟੈਚੀ 'ਤੇ, ਕਿਉਂਕਿ ਇੱਕ ਤਾਂ ਨਿਸ਼ਾਨੀ ਹੁੰਦੀ ਹੈ, ਇੱਕ ਚੱਲ ਹੈ ਨਾ ਮਾਤਾ ਰਾਣੀ ਦਾ ਲਾਲ ਕੱਪੜਾ ਚੰਗਾ ਹੁੰਦਾ ਬੰਨ੍ਹਿਆ, ਖੰਮਣੀ ਵੀ ਬੰਨ੍ਹਤੀ ਸੀ ਅਸੀਂ। ਤੇ ਇੱਥੇ ਬਸ ਮੈਂ ਗੱਲਾਂ ਵਗੈਰਾ ਕਰੀ ਜਾਂਦੀ ਸੀ, ਉਹ ਕਹਿੰਦੇ ਵੀ ਹੋਰ ਕੋਈ ਸਮਾਨ ਹੈਗਾ, ਤੇ ਇਹ ਮੇਰਾ ਭਰਾ ਖੜ੍ਹਿਆ ਇੱਥੇ, ਤੇ ਅਸੀਂ ਆਖਿਆ ਨਹੀਂ ਵੀ ਹੋਰ ਤਾਂ ਹੈ ਨਹੀਂ, ਬਸ ਇੱਕ ਕਿੱਟ ਤੇ ਬੈਗ ਹੀ ਹੈ, ਤੇ ਹੋਰ ਤਾਂ ਹੈ ਨਹੀਂ ਗਾ ਕੁਛ ਵੀ। ਤੇ ਬਸ ਅਸੀਂ ਹੈ ਨਾ ਥੋੜ੍ਹਾ ਮੋਟਾ ਸਮਾਨ ਹੀ ਪਾਇਆ ਸੀ, ਤੇ ਫਿਰ ਵੀ weight 15 kilo ਹੀ ਹੋਇਆ ਸੀ ਇਹਦਾ। ਤੇ ਖਾਣ ਪੀਣ ਵਾਲਾ ਅਸੀਂ ਜ਼ਿਆਦਾ ਪਾਤਾ ਸੀ ਸਮਾਨ, ਬਸ ਕੱਪੜਾ ਲੀੜਾ ਸੀ, ਕੰਬਲ ਵਗੈਰਾ ਅਸੀਂ ਨਹੀਂ ਦਿੱਤੇ, ਨਾ ਕੋਈ ਭਾਂਡੇ ਵਗੈਰਾ, ਕਿਉਂਕਿ ਕੰਪਨੀ ਵਾਲਿਆਂ ਨੇ ਦੇਣੇ। ਤੇ ਬਸ ਇੱਥੇ ਸਾਰਾ ਕੁਛ ਹੋ ਗਿਆ ਸੀ ਰੈਡੀ, ਤੇ ਅਸੀਂ ਕਰਤਾ ਸੀ ਸਾਰਾ ਕੁਛ ਪੈਕ, ਤੇ ਬਸ ਇਹ ਹੋ ਗਏ ਸੀ ਰੈਡੀ। ਤੇ ਅਸੀਂ ਪਰਮਾਤਮਾ ਦੇ ਅੱਗੇ ਕਦੋਂ ਦੇ ਹੈ ਨਾ ਅਰਦਾਸ ਕਰਦੇ, ਸਾਡਾ ਹੁਣ ਪਰਮਾਤਮਾ ਨੇ ਸਾਡੀ ਗੱਲ ਸੁਣ ਲਈ ਹੈ ਨਾ। ਤੇ ਬਸ ਸਾਡੀ ਪਰਮਾਤਮਾ ਨੇ ਬਹੁਤ ਵਧੀਆ ਸੁਣੀ, ਤੇ ਬਸ ਇੱਥੇ ਮਿਲੀ ਜਾਂਦੇ ਸੀ। ਤੇ ਮੈਂ ਇੱਥੇ ਨਹੀਂ ਜਾ ਰਹੀ ਹੈ ਨਾ ਦਿੱਲੀ, ਕਿਉਂਕਿ ਮੈਨੂੰ ਇੰਨਾ ਟਰੈਵਲ ਨਹੀਂ ਦੱਸਿਆ ਡਾਕਟਰ ਨੇ, ਮੈਂ ਨਹੀਂ ਕਰ ਸਕਦੀ। ਤੇ ਬਸ ਮੇਰਾ ਬੇਟਾ ਜਾਊਗਾ, ਤੇ ਇੱਕ ਮੇਰਾ ਭਰਾ ਜਾਊਗਾ, ਇੱਕ ਇਹਦੇ ਤਾਏ ਦਾ ਮੁੰਡਾ ਜਾਊਗਾ ਰਿਸ਼ੂ ਦੇ। ਤੇ ਬਸ ਇਹ ਫਿਰ ਸਾਰਿਆਂ ਨੂੰ ਮਿਲੀ ਜਾਂਦੇ ਸੀ, ਤੇ ਮਿਲ ਕੇ ਬਸ ਹੈ ਨਾ ਹੁਣ ਇਹ ਮੱਥਾ ਟੇਕ ਕੇ ਤੇ ਬਸ ਹੁਣ ਇਹ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਆਪਦਾ ਰੱਬ ਨੂੰ ਧਿਆ ਕੇ ਤੇ ਬਸ ਇਹ ਚੱਲੇ ਆ ਸਾਰੇ ਹੈ ਨਾ ਤੇ ਚੜਾਉਣ ਇਹਨਾਂ ਨੂੰ। ਤੇ ਬਸ ਇੱਥੇ ਹੈ ਨਾ ਅਸੀਂ ਇਹਨਾਂ ਨੂੰ ਦੇ ਬਾਏ ਬਾਏ ਕਰ ਰਹੇ ਹਾਂ ਹੈ ਨਾ। ਬਸ ਵੀ ਲੱਡੂਆਂ ਨਾਲ ਅਸੀਂ ਮੂੰਹ ਮਿੱਠਾ ਕਰਾਤਾ ਸੀ ਤੇ ਬਸ ਪਾਣੀ ਪਿਆਤਾ ਸੀ, ਤੇ ਕਿਉਂਕਿ ਚੰਗਾ ਹੁੰਦਾ ਪਾਣੀ ਪਿਆਉਣਾ ਤੇ ਲੱਡੂ ਖਵਾਉਣਾ ਹੈ ਨਾ ਮਿੱਠਾ ਮੂੰਹ ਕਰਕੇ, ਤੇ ਜਿੱਥੇ ਵੀ ਆਪਾਂ ਜਾਂਦੇ ਹਾਂ। ਤੇ ਬਸ ਜੀ ਇੱਥੇ ਮੈਂ ਹੈ ਨਾ ਵੀ ਆਪਦੇ ਜਿਹੜੇ ਕਹਿੰਦੇ ਹੁੰਦੇ ਆ ਵੀ ਰੋਣੇ ਨੂੰ ਮਸਾਂ ਹੀ ਕੰਟਰੋਲ ਕੀਤਾ ਸੀ, ਮੈਂ ਤਾਂ ਕੀਤਾ ਸੀ ਕਿਉਂਕਿ ਹੈ ਨਾ ਮੈਂ ਕਿਹਾ ਜੇ ਸ਼ੋਅ ਕਰਤਾ ਵੀ ਰੋਣਾ ਹੈ ਨਾ, ਫਿਰ ਜ਼ਿਆਦਾ ਉਹ ਹੈ ਨਾ ਉਹਨਾਂ ਨੂੰ ਵੀ ਫਿਰ ਮਨ ਖਰਾਬ ਹੁੰਦਾ, ਤਾਂ ਕਰਕੇ ਬਸ ਮੈਂ ਕੰਟਰੋਲ ਕਰਕੇ ਆਪਦੇ ਮਨ ਨੂੰ ਹੈ ਨਾ ਬਸ ਉਹਨਾਂ ਨੂੰ ਖੁਸ਼ੀ ਖੁਸ਼ੀ ਤੋਰਤਾ ਸੀ ਇੱਥੋਂ। ਤੇ ਬਸ ਇਹ ਜਾ ਰਹੇ ਆ ਹੁਣ, ਤੇ ਹੁਣ ਸਾਰੇ ਹੈ ਨਾ ਬਸ ਸਾਰੇ ਬਾਏ ਕਰ ਰਹੇ ਸੀ ਤੇ ਬਸ ਹੁਣ ਇਹ ਚਲੇ ਜਾਣਗੇ ਦਿੱਲੀ ਨੂੰ। ਤੇ ਹੁਣ ਇੱਥੇ ਦਿੱਲੀ ਨੂੰ ਇਹ ਜਾ ਰਹੇ ਸੀ ਹੈ ਨਾ, ਟਰੈਵਲ ਕਰ ਰਹੇ ਸੀ। ਤੇ ਦਿੱਲੀ ਜੀ ਬਹੁਤ 7-8 ਘੰਟੇ ਦਾ ਸਫ਼ਰ ਹੋ ਜਾਂਦਾ, ਤੇ ਕਿਉਂਕਿ ਸ਼ਾਮ ਨੂੰ ਤੁਰੇ ਸੀ 6 ਵਜੇ ਤੇ ਸੁਬਾਹ 7 ਵਜੇ ਇਹਨਾਂ ਦੀ ਫਲਾਈਟ ਸੀ ਤੇ 4 ਵਜੇ ਹੈਗੀ ਸੀ ਏਅਰਪੋਰਟ 'ਤੇ ਐਂਟਰੀ, ਤੇ ਫਿਰ ਤਾਂ ਕਰਕੇ ਜਲਦੀ ਤੁਰੇ ਸੀ ਇਹ, ਕਿਉਂਕਿ 7-8 ਘੰਟੇ ਲੱਗ ਜਾਂਦੇ ਫਿਰ ਹੈ ਨਾ, ਬੰਦੇ ਨੇ ਆਰਾਮ ਵੀ ਕਰਨਾ ਵਿੱਚ, ਖਾਣਾ ਪੀਣਾ ਹੈ ਨਾ ਕਿਤੇ ਰੁਕ ਕੇ, ਤਾਂ ਕਰਕੇ ਫਿਰ ਛੇਤੀ ਹੈ ਨਾ ਚੱਲ 1-2 ਘੰਟੇ ਪਹਿਲਾਂ ਤੁਰ ਜੇ ਉਹਦਾ ਕੋਈ ਡਰ ਨਹੀਂ ਹੁੰਦਾ, ਜੇ ਲੇਟ ਹੋ ਜੇ ਫਿਰ ਉਹਦਾ ਕੋਈ ਹੱਲ ਹੋ ਨਹੀਂ ਸਕਦਾ। ਤੇ ਬਸ ਇਹ ਜਾ ਰਹੇ ਸੀ ਇੱਥੇ ਹੈ ਨਾ, ਤੇ ਬਸ ਫਿਰ ਜ਼ਿਆਦਾ ਵੱਡੀ ਗੱਡੀ ਵੀ ਨਹੀਂ ਕਰਾਈ ਸੀ ਅਸੀਂ, ਕਿਉਂਕਿ ਦੂਰ ਵਾਲੀ ਸੀ, ਫਿਰ ਇੰਨੇ ਜਣਿਆਂ ਤੋਂ ਸਫ਼ਰ ਹੁੰਦਾ ਨਹੀਂ ਸੀ, ਤਾਂ ਕਰਕੇ ਬਸ 5 ਜਣਿਆਂ ਦੀ ਗੱਡੀ ਕਰਾਈ ਸੀ ਵੀ 3-4 ਜਣੇ ਆਰਾਮ ਨਾਲ ਬਹਿ ਜਾਣ ਖੁੱਲ੍ਹੇ ਡੁੱਲੇ ਹੋ ਕੇ। ਤੇ ਬਸ ਇੱਥੇ ਫਿਰ ਇਹ ਹੈ ਨਾ ਆ ਗਏ ਸੀ ਇੱਥੇ ਰੋਟੀ ਖਾਣ ਹੋਟਲ ਦੇ ਵਿੱਚ ਤੇ ਰੈਸਟੋਰੈਂਟ ਦੇ ਵਿੱਚ, ਫਿਰ ਇਹਨਾਂ ਨੇ ਰੋਟੀ ਵਗੈਰਾ ਖਾਧੀ। ਤੇ ਕਿਉਂਕਿ ਨਾਲ ਅਸੀਂ ਉਹਨਾਂ ਕੁਛ ਵੀ ਨਹੀਂ ਦਿੱਤਾ ਸੀ, ਬਸ ਮੈਂ ਕਿਹਾ ਵੀ ਰਾਹ ਦੇ ਵਿੱਚ ਹੀ ਖਾ ਲੈਣਗੇ, ਚੱਲ ਇੰਨਾ ਟਾਈਮ ਫਿਰ ਰੋਟੀਆਂ ਸੁੱਕ ਜਾਂਦੀਆਂ ਹੈ ਨਾ, ਤੇ ਮੈਂ ਕਿਹਾ ਵੀ ਰਾਹ ਦੇ ਵਿੱਚ ਆਪਦਾ ਖਾ ਪੀ ਲੈਣਗੇ ਜਿਹੜੀ ਚੀਜ਼ ਨੂੰ ਦਿਲ ਕੀਤਾ ਇਹਨਾਂ ਦਾ। ਤੇ ਬਸ ਫਿਰ ਇਹ ਆਪਦਾ ਦੇਖ ਰਹੇ ਸੀ ਹੈ ਨਾ ਵੀ ਕੀ ਖਾਣਾ ਕੀ ਨਹੀਂ, ਤੇ ਆਪਦਾ ਪਸੰਦ ਕਰ ਰਹੇ ਸੀ। ਫਿਰ ਮੈਂ ਕਿਹਾ ਚੱਲ ਠੀਕ ਆ, ਤੇ ਬਸ ਇਹ ਹੁਣ ਆਪਦਾ ਖਾ ਪੀ ਕੇ ਤੇ ਫਿਰ ਇੱਥੋਂ ਤੁਰ ਲੈਣਗੇ ਬਸ ਆਪਦਾ ਟਾਈਮ ਨਾਲ। ਤੇ ਬਸ ਜੀ ਹੁਣ ਫਿਰ ਅੱਗੇ ਹੈ ਨਾ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀਡੀਓ ਦੇ ਵਿੱਚ ਅੱਗੇ ਕੀ ਕੀ ਕਲਿੱਪਾਂ ਆਉਂਦੀਆਂ ਵੀਡੀਓ ਦੀਆਂ। ਤੇ ਗੱਲਾਂ ਬਾਤਾਂ ਕਰ ਰਹੇ ਸੀ ਸਾਰੇ, ਤੇ ਇਹ ਮੇਰਾ ਭਰਾ ਸੀ, ਛੋਟਾ ਆਇਆ ਨਹੀਂ ਕਿਉਂਕਿ ਛੋਟੇ ਨੂੰ ਕੰਮ ਬਹੁਤ ਜ਼ਿਆਦਾ ਸੀ ਉਹਨਾਂ ਦਾ ਵੀ ਹੈ ਨਾ, ਅਤੇ ਉਹਨਾਂ ਦਾ ਵੀ ਸਰਪ੍ਰਾਈਜ਼ ਆ, ਉਹ ਮੈਂ ਅੱਗੇ ਦੱਸੂੰਗੀ ਤੁਹਾਨੂੰ ਵੀਡੀਓ ਦੇ ਵਿੱਚ ਜਾ ਕੇ, ਅਗਲੀ ਵੀਡੀਓ ਦੇ ਵਿੱਚ। ਅਤੇ ਇੱਥੇ ਹੋ ਗਈ ਸੀ ਇਹਨਾਂ ਦੀ ਏਅਰਪੋਰਟ 'ਤੇ ਐਂਟਰੀ ਅਤੇ ਬਸ ਇਹ ਐਂਟਰ ਹੋ ਗਏ ਸੀ ਏਅਰਪੋਰਟ 'ਤੇ। ਅਤੇ ਬਸ ਹੁਣ ਇਹ ਦੇਖ ਰਹੇ ਆ ਹੈ ਨਾ ਵੀ ਕਿੱਧਰ ਨੂੰ ਜਾਣਾ, ਕਿੰਨੇ ਨੰਬਰ ਗੇਟ ਦੇ ਉੱਪਰ ਜਾਣਾ ਜਾਂ ਕਿਵੇਂ ਵੀ। ਅਤੇ ਬਸ ਇਹ ਫਿਰ ਹੈ ਨਾ ਦੇਖ ਕੇ ਟਿਕਟ ਦੇ ਉੱਪਰ ਫਿਰ ਦੇਖ ਰਹੇ ਸੀ, ਦੇਖ ਕੇ ਫਿਰ ਇਹ ਚਲੇ ਜਾਣਗੇ ਆਪਦਾ ਹੈ ਨਾ ਜਿੱਥੇ ਐਂਟਰੀ ਹੋਊਗੀ ਇਹਨਾਂ ਦੀ। ਅਤੇ ਇਹ ਜੀ ਪਹਿਲੀ ਵਾਰੀ ਜਾ ਰਹੇ ਆ ਅਤੇ ਪਹਿਲੀ ਵਾਰ ਤਾਂ ਪਤਾ ਵੀ ਨਹੀਂ ਹੁੰਦਾ ਬੰਦੇ ਨੂੰ ਹੈ ਨਾ ਇੰਨਾ। ਅਤੇ ਇਹ ਮੇਰਾ ਬੇਟਾ ਜਾ ਰਿਹਾ ਰਿਸ਼ੂ, ਅਤੇ ਪਹਿਲੀ ਵਾਰ ਐਂ ਹੁੰਦਾ ਹੈ ਨਾ, ਡਰ ਤਾਂ ਹੁੰਦਾ ਹੀ ਬੰਦੇ ਨੂੰ ਵੀ ਹੈ ਨਾ ਕਿਵੇਂ ਹੋਊਗਾ, ਕਿੱਧਰ ਨੂੰ ਜਾਣਾ, ਕੀ ਪੁੱਛ ਗਿੱਛ ਕਰਨਗੇ ਕਿਵੇਂ ਹੈ ਨਾ। ਅਤੇ ਜੇ ਦੂਸਰੀ ਵਾਰ ਬਣੇ ਬੰਦਾ ਫਿਰ ਸਾਰਾ ਹੈ ਨਾ ਨੌਲੇਜ ਆ ਜਾਂਦੀ ਹੈ। ਅਤੇ ਪਹਿਲੀ ਵਾਰ ਇਹਨਾਂ ਦੇ ਮਨ ਨੂੰ ਘਬਰਾਹਟ ਵੀ ਬਹੁਤ ਹੁੰਦੀ ਸੀ ਅਤੇ ਕਹਿੰਦੇ ਸੀ ਵੀ ਹੈ ਨਾ ਕਿਵੇਂ ਕਰਨਾ, ਭੁੱਲ ਹੀ ਜਾਂਦੇ ਸੀ ਹਰੇਕ ਚੀਜ਼। ਕਿਤੇ ਕਹਿ ਦਿੰਦੇ ਸੀ ਮੈਂ ਪਾਸਪੋਰਟ ਕਿੱਥੇ ਰੱਖਤਾ, ਅਤੇ ਇਹਨਾਂ ਨੂੰ ਹੈ ਸਾਈਡ ਬੈਗ ਲੈ ਕੇ ਦਿੱਤਾ ਸੀ, ਉਹਦੇ ਵਿੱਚ ਸਾਰੇ ਪ੍ਰੂਫ ਪਾਤੇ ਸੀ ਮੈਂ। ਅਤੇ ਮੈਂ ਕਿਹਾ ਵੀ ਇਹਦੇ ਵਿੱਚ ਸਾਰੇ ਪ੍ਰੂਫ ਆ ਤੁਹਾਡੇ, ਅਤੇ ਕਿੱਟ ਦੇ ਵਿੱਚ ਇਹਨਾਂ ਦੀ ਟਿਕਟ ਅਤੇ ਹੈ ਨਾ ਜਿਹੜਾ ਵੀਜ਼ਾ ਸੀ ਉਹ ਪਾਤਾ ਸੀ। ਅਤੇ ਫਿਰ ਵੀ ਇਹ ਬਸ ਹੈ ਨਾ ਮੈਨੂੰ ਰਿਸ਼ੂ ਨੇ ਆ ਕੇ ਦੱਸਿਆ ਵੀ ਐਨ ਟਾਈਮ ਦੇ ਉੱਪਰ ਵੀ ਇਹ ਘਬਰਾ ਜਾਂਦੇ ਸੀ ਬਸ। ਅਤੇ ਮੈਂ ਕਿਹਾ ਚੱਲ ਕੋਈ ਨਾ, ਐਂ ਤਾਂ ਹੁੰਦਾ ਹੀ ਆ। ਫਿਰ ਇੱਥੇ ਐਕਸਚੇਂਜ ਕਰਾਉਣ ਲੱਗ ਗਏ ਸੀ ਆਪਣੀ ਜਿਹੜੀ ਹੁੰਦੀ ਕਰੰਸੀ, ਅਤੇ ਇੱਥੇ ਫਿਰ ਨਹੀਂ ਚੇਂਜ ਹੋਈ ਕਿਉਂਕਿ ਉਹਨਾਂ ਦਾ ਸਿਸਟਮ ਡਾਊਨ ਸੀ। ਅਤੇ ਫਿਰ ਉਹਨਾਂ ਕਹਿੰਦੇ ਨਹੀਂ ਵੀ ਅੱਗੇ ਏਅਰਪੋਰਟ 'ਤੇ ਹੋਊਗੀ। ਅਤੇ ਬਸ ਫਿਰ ਇੱਥੋਂ ਹੈ ਨਾ ਇਹ ਚੱਲ ਗਏ ਸੀ ਅੱਗੇ, ਅਤੇ ਅੱਗੇ ਆਪਦਾ ਹੈ ਨਾ ਜਾਣੀ ਕਿ ਚਲੇ ਜਾਣਗੇ। ਅੱਗੇ ਜਾ ਕੇ ਫਿਰ ਆਪਦਾ ਚੈਕਿੰਗ ਵਗੈਰਾ ਹੋਊਗੀ ਇਹਨਾਂ ਦੀ, ਪਾਸਪੋਰਟ ਚੈੱਕ ਕਰਨਗੇ ਅਤੇ ਸਮਾਨ ਵਗੈਰਾ ਚੈਕਿੰਗ ਹੋਊਗੀ, ਉਹ ਅੱਗੇ ਕਰਾ ਲੈਣਗੇ। ਅਤੇ ਇੱਥੋਂ ਬਸ ਅੱਗੇ ਇਹ ਨਹੀਂ ਜਾ ਸਕਦੇ ਜਿਹੜੇ ਫੈਮਿਲੀ ਦੇ ਹੈ ਨਾ ਨਾਲ ਆਏ ਸੀ ਅਤੇ ਫੈਮਿਲੀ ਮੈਂਬਰ, ਕਿਉਂਕਿ ਅੱਗੇ ਨੋ ਐਂਟਰੀ ਆ ਹੈ ਨਾ, ਅਤੇ ਜਿਹੜੇ ਬੰਦੇ ਨੇ ਜਾਣਾ ਉਹੀ ਬਸ ਜਾ ਸਕਦਾ। ਅਤੇ ਇੱਥੇ ਇਹਨਾਂ ਰਿਸ਼ੂ ਦੇ ਤਾਏ ਦਾ ਮੁੰਡਾ ਅਤੇ ਇਹਨਾਂ ਦਾ ਭਤੀਜਾ ਸਮਝਾ ਰਿਹਾ ਸੀ ਵੀ ਇੱਦਾਂ ਲੈ ਜਾ ਹੈ ਨਾ, ਆਹ ਪ੍ਰੂਫ ਅਤੇ ਇੱਦਾਂ ਦਿਖਾਉਣੇ ਆ। ਅਤੇ ਬਾਕੀ ਇਹਨਾਂ ਕੋਲ ਫੋਨ ਹੈਗਾ ਸੀ, ਉਹ ਕਹਿੰਦੇ ਜੇ ਕੋਈ ਨਹੀਂ ਕੋਈ ਗੱਲ ਸਮਝ ਆਈ ਵੀ ਫੋਨ ਲਾ ਕੇ ਪੁੱਛ ਲਈ। ਅਤੇ ਸਾਹਮਣੇ ਖੜ੍ਹੇ ਸੀ ਇੱਧਰ ਅਤੇ ਇਹਨਾਂ ਦੇ ਸਾਹਮਣੇ ਸੀ ਬਸ ਹੈ ਨਾ, ਅਤੇ ਗੱਲਾਂ ਬਾਤਾਂ ਆਪਸ 'ਚ ਕਰੀ ਜਾਂਦੇ ਸੀ। ਉਹ ਕਹਿੰਦੇ ਵੀ ਜੇ ਨਾ ਸਮਝ ਆਈ ਬਸ ਫਿਰ ਦੱਸ ਦਾਂਗੇ। ਅਤੇ ਊਂ ਤਾਂ ਕੋਈ ਜੀ ਇੰਨੀ ਹੈ ਨਾ ਉਹ ਡਰਨ ਵਾਲੀ ਗੱਲ ਨਹੀਂ ਹੁੰਦੀ, ਫਿਰ ਵੀ ਪਹਿਲੀ ਵਾਰ ਬੰਦੇ ਨੂੰ ਡਰ ਤਾਂ ਲੱਗਦਾ ਹੀ ਆ ਹੈ ਨਾ। ਅਤੇ ਕਿਉਂਕਿ ਆਪਾਂ ਕਦੇ ਬਾਹਰ ਨਾ ਨਿਕਲੇ ਹੋਈਏ, ਆਪਾਂ ਕੰਮ ਤੋਂ ਘਰੇ, ਘਰ ਤੋਂ ਕੰਮ ਹੋਈਏ ਅਤੇ ਫਿਰ ਨਾ ਕਿਤੇ ਨਾ ਗਏ ਹੋਈਏ, ਫਿਰ ਆਪਾਂ ਨੂੰ ਇੱਦਾਂ ਹੀ ਹੁੰਦਾ ਹੁੰਦਾ ਹੈ ਨਾ, ਅਤੇ ਘਬਰਾਹਟ ਮਹਿਸੂਸ ਹੁੰਦੀ ਹੈ। ਅਤੇ ਮੈਂ ਦਵਾਈ ਵਗੈਰਾ ਇਹਨਾਂ ਨੂੰ ਦੇ ਤੀ ਸੀ, ਮੈਡੀਕਲ ਅਸੀਂ ਮੈਡੀਕਲ ਤੋਂ ਬਿੱਲ ਬਣਵਾ ਕੇ ਦੇਤਾ ਸੀ, ਕਿਉਂਕਿ ਕਈ ਵਾਰ ਹੈ ਨਾ ਚੈੱਕ ਕਰਦੇ ਆ ਬਿੱਲ ਵਗੈਰਾ, ਫਿਰ ਉਹ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ ਇਸ ਕਰਕੇ। ਅਤੇ ਬਸ ਫਿਰ ਇਹ ਹੈ ਨਾ ਇੱਥੇ ਦੇਖੀ ਜਾਂਦੇ ਸੀ ਵੀ ਮੇਰੀ ਵਾਰੀ ਕਦੋਂ ਆਊਗੀ। ਅਤੇ ਇੱਥੇ ਬਸ ਬਾਏ ਕਰ ਰਹੇ ਸੀ ਆਪਦੇ ਹੈ ਨਾ ਫੈਮਿਲੀ ਨੂੰ, ਜਿਹੜੇ ਵੀ ਆਏ ਸੀ ਫੈਮਿਲੀ ਮੈਂਬਰ ਘਰੋਂ। ਅਤੇ ਬਸ ਇਹ ਅੱਗੇ ਚਲੇ ਜਾਣਗੇ ਹੁਣ, ਅਤੇ ਅੱਗੇ ਜਾ ਕੇ ਆਪਦੀ ਐਂਟਰੀ ਪਵਾ ਲੈਣਗੇ ਅਤੇ ਚੈਕਿੰਗ ਵਗੈਰਾ ਕਰਾ ਲੈਣਗੇ। ਅਤੇ ਫਿਰ ਬਸ ਅੱਗੇ ਜਿਵੇਂ ਜਿਵੇਂ ਹੈ ਨਾ ਸਿਸਟਮ ਹੋਊਗਾ ਵੀ ਅੱਗੇ ਵਧਣ ਦਾ, ਉਵੇਂ ਬਸ ਉਹ ਦੱਸੀ ਜਾਣਗੇ ਵੀ ਅਗਲੀ ਟਰਨ ਕੀ ਆ ਹੈ ਨਾ, ਉਵੇਂ ਇਹ ਕਰੀ ਜਾਣਗੇ।
ਤੇ ਕਿਉਂਕਿ ਜੀ ਆਪਾਂ ਫਿਰ ਨਾਲ ਤਾਂ ਅੱਗੇ ਅੰਦਰ ਜਾ ਨਹੀਂ ਸਕਦੇ, ਕਿਉਂਕਿ ਨੋ ਐਂਟਰੀ ਹੁੰਦੀ ਹੈ। ਨਹੀਂ ਤਾਂ ਬੰਦਾ ਚੱਲ ਹੈ ਨਾ ਧੁਰ ਤੱਕ ਜਾ ਆਵੇ, ਚੜ੍ਹਾ ਆਵੇ। ਤੇ ਫਿਰ ਨਹੀਂ ਇਹਨਾਂ ਦਾ ਅਲਾਊਡ ਹੈਗਾ, ਤਾਂ ਕਰਕੇ ਬਸ ਬਾਹਰ ਹੀ ਖੜ੍ਹ ਗਏ ਸੀ ਇਹ। ਤੇ ਇੱਥੇ ਬਸ ਹੁਣ ਆਪਦੇ ਪ੍ਰੂਫ ਵਗੈਰਾ ਚੈੱਕ ਕਰਾ ਕੇ ਤੇ ਫਿਰ ਅੱਗੇ ਭੇਜ ਦੇਣਗੇ ਇਹਨਾਂ ਨੂੰ। ਤੇ ਅੱਗੇ ਜਾ ਕੇ ਤੇ ਬਸ ਫਿਰ ਇਹ ਆਪਦਾ ਅੱਗੇ ਆਪਦਾ ਜਾਣੀ ਕਿ ਕਰ ਲੈਣਗੇ ਜਿਵੇਂ ਵੀ ਉਹ ਦੱਸਣਗੇ ਵੀ ਇੱਧਰਲੇ ਕਾਊਂਟਰ 'ਤੇ ਜਾਣਾ, ਬਸ ਆਪਦੀ ਚੈਕਿੰਗ ਕਰ ਲੈਣਗੇ। ਤੇ ਇੱਥੇ ਕਰਦੇ ਹਾਂ ਜੀ ਵੀਡੀਓ the and ਆਪਾਂ। ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ ਤੇ ਕਮੈਂਟ ਕਰਿਓ ਸੋਹਣੇ ਸੋਹਣੇ। ਤੇ ਪਰਮਾਤਮਾ ਕਰੇ ਜੀ ਤੁਹਾਡਾ ਵੀ ਹੈ ਨਾ ਜਿਹੜਾ ਵੀ ਕੰਮ ਦੇ ਵਿੱਚ ਕੋਈ ਰੁਕਾਵਟ ਆਉਂਦੀ, ਪਰਮਾਤਮਾ ਕਰੇ ਤੁਹਾਡਾ ਕੰਮ ਸਿਰੇ ਚੜ੍ਹੇ। ਤੇ ਕਰਦੇ ਵੀਡੀਓ the and, ਧੰਨਵਾਦ ਜੀ।